ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi story mail ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਆਪਣੀ ਨਵੀਂ ਕਹਾਣੀ, ਕਹਾਣੀਕਾਰ ਨੇ ਚੰਦਨਦੀਪ ਸਿੰਘ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ। ਚੌਧਰੀ ਨਗਾਈਆ ਰਾਮ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਬਬੇਲੀ ਵਿੱਚ ਗਰੀਬ ਪਰਿਵਾਰ ਵਿੱਚ ਪੈਦਾ ਹੋਏ, ਪਰ ਪੜ੍ਹਾਈ ਲਈ ਉਹ ਇਸ ਕਦਰ ਜਨੂਨੀ ਸਨ। ਉਹਨਾਂ ਨੇ ਸੰਨ 1938 ਵਿੱਚ ਪੰਜਾਬੀ ਯੂਨੀਵਰਸਿਟੀ ਲਾਹੌਰ ਤੋਂ ਐਮਏ ਦੀ ਉੱਚ ਸਿੱਖਿਆ ਪ੍ਰਾਪਤ ਕੀਤੀ। ਉਹਨਾਂ ਦਾ ਵਿਆਹ ਬੀਬੀ ਜੋਗਿੰਦਰ ਕੌਰ ਨਾਲ ਹੋਇਆ। ਵਿਆਹ ਤੋਂ ਬਾਅਦ ਦੋ ਲੜਕੀਆਂ ਤੇ ਇੱਕ ਲੜਕਾ ਉਸ ਸਮੇਂ ਫੌਜ ਵਿੱਚ ਵਾਇਸਰਾਏ ਕਮਿਸ਼ਨ ਰੈਂਕ ਨਾਲ ਲੈਫਟੀਨੈਂਟ ਰੈਂਕ ਪ੍ਰਾਪਤ ਕਰ ਚੁੱਕੇ ਸਨ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਉਹਨਾਂ ਨੇ ਪਰਿਵਾਰ ਨੂੰ ਨਾਲ ਰੱਖਣ ਦਾ ਫੈਸਲਾ ਕੀਤਾ, ਕਿਉਂਕਿ ਉਸ ਸਮੇਂ ਤੋਂ ਹੀ ਆਰਮੀ ਅਫਸਰਾਂ ਨੂੰ ਵਧੀਆ ਰਿਹਾਇਸ਼ ਫੌਜ ਵੱਲੋਂ ਦਿੱਤੀ ਜਾਂਦੀ ਸੀ। ਵਕਤ ਦੇ ਬੀਤਣ ਨਾਲ ਪਰਿਵਾਰ ਹੋਰ ਵੱਧ ਗਿਆ ਤੇ ਨਾਲ ਕਰਨਲ ਨਗਾਈਆ ਰਾਮ ਸੈਣੀ ਤੇ ਬੀਬੀ ਜੋਗਿੰਦਰ ਕੌਰ ਦੇ ਘਰ 7 ਬੱਚੇ ਹੋ ਚੁੱਕੇ ਸਨ। ਵਧੀਆ ਰੁਤਬਾ ਸੀ ਤੇ ਫੌਜ ਸਿੱਖਿਆ ਕੇਂਦਰ ਪੰਚਮੜੀ ਵਿੱਚ ਮੈਪ ਰੀਡਿੰਗ ਵਿਭਾਗ ਦੇ ਮੁਖੀ ਦੇ ਤੌਰ ਤੈਨਾਤੀ ਸੀ। 1966 ਦਾ ਜੂਨ ਮਹੀਨਾ 7 ਬੱਚਿਆਂ ਵਿੱਚ ਸਭ ਤੋਂ ਵੱਡੀ ਸੁਖਰੀਜ ਬੀਏ ਦੀ ਪੜ੍ਹਾਈ ਮੁਕੰਮਲ ਕਰ ਚੁੱਕੀ ਸੀ ਤੇ ਉਹਦਾ ਰਿਸ਼ਤਾ ਕਰਨਲ ਸਾਹਿਬ ਨੇ ਸਿੱਖ ਰੈਜੀਮੈਂਟ ਦੇ ਲੈਫਟੀਨੈਂਟ ਨਾਲ ਕਰ ਦਿੱਤਾ ਤੇ ਛੋਟੀ ਕੁੜੀ ਕੁਲਦੀਪ ਦਾ ਨਰਸਿੰਗ ਦੀ ਡਿਗਰੀ ਵਿੱਚ ਦਾਖਲਾ ਹੋ ਚੁੱਕਾ ਸੀ। ਲੜਕਾ ਨਿਰਮਲ ਹਾਇਰ ਸੈਕੰਡਰੀ ਦੇ ਨਾਲ ਨਾਲ ਇੱਕ ਨੈਸ਼ਨਲ ਪੱਧਰ ਦਾ ਐਥਲੀਟ ਸੀ। ਬਾਕੀ 4 ਬੱਚੇ ਕੁੜੀਆਂ ਨਿਰਮਲਜੀਤ ਤੇ ਪਰਮਜੀਤ 6ਵੀਂ ਤੇ 7ਵੀਂ ਵਿੱਚ ਸਨ। ਛੋਟੇ ਲੜਕੇ ਖੁਸ਼ਵੰਤ ਤੀਜੀ ਵਿੱਚ ਤੇ ਰਣਵੀਰ ਹਲੇ 2 ਸਾਲ ਦਾ ਹੀ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਦੌਰਾ ਸੀ। ਨਗਾਈਆ ਰਾਮ ਜੀ ਆਪਣੇ ਦਫ਼ਤਰ ਵਿੱਚ ਬੈਠੇ ਸਨ। ਅਚਾਨਕ ਇੱਕ ਹਵਲਦਾਰ ਰੈਂਕ ਦਾ ਵਿਅਕਤੀ ਆਇਆ। ਉਸਨੇ ਕਿਹਾ, ਜਨਾਬ, ਕਰਨਲ ਦਵੇਦੀ ਦੀ ਸਿਹਤ ਠੀਕ ਨਾ ਹੋਣ ਕਰਕੇ ਮਿਲਟਰੀ ਹਸਪਤਾਲ ਵਿੱਚ ਭਰਤੀ ਹੋ ਗਏ ਨੇ। ਨੇੜਲੇ ਸ਼ਹਿਰ ਪਿਪਰਈਆ ਮੁਆਇਨੇ ਲਈ ਜਾਣ ਵਾਸਤੇ ਕੋਈ ਸੀਨੀਅਰ ਅਫਸਰ ਮੌਜੂਦ ਨਹੀਂ ਆ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਨਗਈਆ ਰਾਮ ਜੀ ਨੇ ਆਪ ਜਾਣ ਦਾ ਫੈਸਲਾ ਕੀਤਾ, ਕਿਉਂਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਦੌਰਾ ਸੀ, ਕੋਈ ਛੋਟੀ ਗੱਲ ਨਹੀਂ ਸੀ। ਜੋਗਿੰਦਰ ਕੌਰ ਆਪਣੇ ਛੋਟੇ ਮੁੰਡੇ ਨੂੰ ਗੋਦੀ ਵਿੱਚ ਲੈ ਕੇ ਬੈਠੀ ਸੀ। ਅਚਾਨਕ ਕੁਆਟਰ ਵਿੱਚ ਬ੍ਰਿਗੇਡੀਅਰ ਊਧਮ ਸਿੰਘ ਤੇ ਉਹਨਾਂ ਦੀ ਪਤਨੀ ਪਹੁੰਚੇ, ਜੋ ਕਿ ਦੇਖਣ ਤੋਂ ਬੜੇ ਮਾਯੂਸੀ ਦੇ ਆਲਮ ਵਿੱਚ ਲੱਗ ਰਹੇ ਸਨ। ਊਧਮ ਸਿੰਘ ਉਹਨਾਂ ਦੀ ਪਤਨੀ ਨੇ ਜੋਗਿੰਦਰ ਕੌਰ ਨੂੰ ਬੁੱਕਲ ਵਿੱਚ ਲੈ ਲਿਆ ਤੇ ਨਗਾਈਆ ਰਾਮ ਜੀ ਦੇ ਐਕਸੀਡੈਂਟ ਬਾਰੇ ਦੱਸਿਆ। ਸੁਣ ਕੇ ਬੀਬੀ ਦੀਆਂ ਚੀਕਾਂ ਨਿਕਲ ਗਈਆਂ ਤੇ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਮੁਆਇਨਾ ਕਰਨ ਗਿਆ ਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਹੀ ਖਤਮ ਹੋ ਗਏ। ਜੋਗਿੰਦਰ ਕੌਰ ਲਈ ਇੱਕ ਵਾਰ ਸਾਰਾ ਸੰਸਾਰ ਖਤਮ ਹੋ ਗਿਆ ਜਾਪਦਾ ਸੀ। ਕੋਈ ਰਿਸ਼ਤੇਦਾਰ ਸਾਕ ਸੰਬੰਧੀ ਵੀ ਨੇੜੇ ਨਹੀਂ ਸੀ। ਸਾਰੇ ਬੱਚੇ ਵੀ ਪਹੁੰਚ ਚੁੱਕੇ ਸਨ। ਹਰ ਪਾਸੇ ਗਮਗੀਨ ਮਾਹੌਲ ਸੀ।
ਵੱਡਾ ਲੜਕਾ ਨਿਰਮਲ ਸਿਰਫ 16 ਸਾਲਾਂ ਦਾ ਸੀ। ਫਿਰ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਬ੍ਰਿਗੇਡੀਅਰ ਊਧਮ ਸਿੰਘ ਨੇ ਪਰਿਵਾਰ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ। 3 ਦਿਨ ਹੋ ਗਏ ਸੀ, ਹਲੇ ਤੱਕ ਕੋਈ ਸਾਕ ਸੰਬੰਧੀ ਨਹੀਂ ਪਹੁੰਚਿਆ ਸੀ। ਅੱਜ ਚੌਧਰੀ ਸਾਹਿਬ ਦੀ ਅੰਤਿਮ ਅਰਦਾਸ ਸੀ ਤੇ ਇਸ ਮੌਕੇ ਤੇ ਸਾਰੇ ਰਿਸ਼ਤੇਦਾਰ ਪਹੁੰਚ ਚੁੱਕੇ ਸਨ। ਬੀਬੀ ਦੀ ਦਰਾਣੀ, ਜੋ ਕਿ ਉਹਦੀ ਸਕੀ ਭੈਣ ਵੀ ਸੀ, ਇਕਲੌਤੀ ਇਸਤਰੀ ਆਈ ਸੀ। ਬਾਕੀ 7-8 ਜਣੇ ਆਦਮੀ ਹੀ ਸਨ। ਅੰਤਿਮ ਅਰਦਾਸ ਮੌਕੇ ਫੌਜ ਵੱਲੋਂ ਨਿਰਮਲ ਸਿੰਘ ਨੂੰ ਤਰਸ ਦੇ ਆਧਾਰ ਤੇ ਹੌਲਦਾਰ ਦੇ ਅਹੁਦੇ ਤੇ ਭਰਤੀ ਕਰਨ ਦਾ ਐਲਾਨ ਕੀਤਾ ਗਿਆ, ਜੋ ਕਿ ਉਸ ਵੇਲੇ ਸਿਰਫ ਹਾਇਰ ਸੈਕੰਡਰੀ ਦੇ ਪੇਪਰ ਦੇ ਚੁੱਕਾ ਸੀ। ਇਸ ਕੰਮ ਵਾਸਤੇ ਫੌਜ ਮੁਖੀ ਵੱਲੋਂ ਤੁਰੰਤ ਕਾਰਵਾਈ ਦਾ ਪੱਤਰ ਵੀ ਮੌਕੇ ਤੇ ਦੇ ਦਿੱਤਾ ਗਿਆ। ਸਾਰੇ ਰਿਸ਼ਤੇਦਾਰਾਂ ਨੂੰ ਸੁੱਖ ਦਾ ਸਾਹ ਆਇਆ, ਖਾਸ ਤੌਰ ਤੇ ਬੀਬੀ ਦੇ ਪਿਤਾ ਜਵੰਤ ਸਿੰਘ ਨੂੰ ਤੇ ਚੌਧਰੀ ਸਾਹਿਬ ਦੇ ਛੋਟੇ ਭਰਾ ਮਾਸਟਰ ਰਾਮ ਕ੍ਰਿਸ਼ਨ ਨੂੰ। ਸਾਰੇ ਲੋਕ ਆਪਣੇ ਘਰਾਂ ਨੂੰ ਪਰਤ ਗਏ। ਕੁਆਟਰ ਦੇ ਵਿਹੜੇ ਵਿੱਚ ਸਿਰਫ ਰਿਸ਼ਤੇਦਾਰ ਹੀ ਰਹਿ ਗਏ ਸਨ। ਸਰਦਾਰ ਜਵੰਤ ਸਿੰਘ ਨੇ ਬੋਲਣਾ ਸ਼ੁਰੂ ਕੀਤਾ ਕਿ ਨਿਰਮਲ ਸਿੰਘ ਨੂੰ ਨੌਕਰੀ ਮਿਲਣ ਨਾਲ ਸਾਰੇ ਮਸਲੇ ਹੱਲ ਹੋ ਜਾਣਗੇ। ਚੌਧਰੀ ਸਾਹਿਬ ਦੀ ਕਮੀ ਤਾਂ ਪੂਰੀ ਨਹੀਂ ਹੋ ਸਕਦੀ। ਮਾਸਟਰ ਨੇ ਅੱਖਾਂ ਵਿੱਚੋਂ ਅੱਥਰੂ ਸਾਫ਼ ਕਰਦੇ ਹੋਏ ਹਾਮੀ ਭਰੀ ਤੇ ਕਿਹਾ, ਭਰਜਾਈ, ਨਿਰਮਲ ਨਾਲ ਇੱਥੇ ਹੀ ਰਹਿ ਲਓ। ਜੋਗਿੰਦਰ ਕੌਰ ਨੇ ਹਿੰਮਤ ਕਰਕੇ ਕਿਹਾ, ਬਾਕੀ 6 ਵੀ ਇੱਥੇ ਹੀ ਰਹਿਣਗੇ। ਸਾਰੇ ਪਾਸੇ ਸੰਨਾਟਾ ਪਸਰ ਗਿਆ। 5-7 ਮਿੰਟ ਬਾਅਦ ਬੀਬੀ ਦੀ ਭੈਣ ਬੋਲੀ, ਪਿਤਾ, ਮੈਂ ਤਾਂ ਪਹਿਲਾਂ ਕਿਹਾ ਸੀ ਕਿ ਬੀਬੀ ਬਹੁਤ ਜਿੱਦੀ ਆ, ਭਲਾ ਪਿਓ ਵਾਰੀਆਂ 4 ਧੀਆਂ ਦਾ ਖਿਆਲ ਕਿਵੇਂ ਰੱਖੂ? ਸਾਰਿਆਂ ਨੇ ਹਾਮੀ ਭਰੀ ਸਿਵਾਏ ਜੋਗਿੰਦਰ ਕੌਰ ਤੇ ਉਹਦੇ ਬੱਚਿਆਂ ਦੇ, ਜਿਹੜੇ ਸਮਝ ਚੁੱਕੇ ਸੀ। ਸਰਦਾਰ ਜੋਗਿੰਦਰ ਸਿੰਘ ਨੇ ਫਿਰ ਬੋਲਣਾ ਸ਼ੁਰੂ ਕੀਤਾ ਕਿ ਅਸੀਂ ਫੈਸਲਾ ਕੀਤਾ ਆ ਕਿ ਦੋਵੇਂ ਵੱਡੀਆਂ ਕੁੜੀਆਂ ਮਾਸਟਰ ਰੱਖੋ ਤੇ ਵਿਆਹ ਕਰੋ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ। ਛੋਟੀਆਂ ਦੋ ਨਾਨਕੇ ਰਹਿਣਗੀਆਂ, ਛੋਟੇ ਦੋ ਮੁੰਡੇ ਦੂਜੀਆਂ ਮਾਸੀਆਂ ਕੋਲ ਰਹਿਣਗੇ। ਬੀਬੀ ਸਾਰਾ ਏਜੰਡਾ ਸਮਝ ਚੁੱਕੀ ਕਿ ਪਰ ਚੁੱਪ ਰਹੀ। ਅਗਲੇ ਦਿਨ ਸਵੇਰੇ ਸਾਰੇ ਬੱਚੇ ਸਮੇਤ ਰਿਸ਼ਤੇਦਾਰਾਂ ਦੇ ਬੱਸ ਸਟੈਂਡ ਪਹੁੰਚ ਚੁੱਕੇ ਸਨ। ਜੋਗਿੰਦਰ ਕੌਰ ਦੇ ਅੱਥਰੂ ਰੁਕ ਨਹੀਂ ਰਹੇ ਸਨ। ਉਸ ਵੇਲੇ ਕੁਝ ਪਰਿਵਾਰ ਜੋ ਕਿ ਆਲੇ ਦੁਆਲੇ ਪਿੰਡਾਂ ਦੇ ਸਨ, ਸੂਬੇਦਾਰ ਭਜਨ ਸਿੰਘ ਨੇ ਕਿਹਾ, ਭੈਣ ਜੀ, ਚੌਧਰੀ ਸਾਹਿਬ ਸਾਡੇ ਅਫਸਰ ਸੀ, ਮੈਨੂੰ ਬੋਲਣਾ ਤਾਂ ਚਾਹੀਦਾ ਨਹੀਂ, ਪਰ ਸਾਹਿਬ ਵੱਡੀ ਗੁੱਡੀ ਦਾ ਰਿਸ਼ਤਾ ਤਾਂ ਹਰੀ ਮਿੱਤਰ ਨਾਲ ਪੱਕਾ ਕਰ ਗਏ, ਤੁਸੀਂ ਸੁਖਰਾਜ ਨੂੰ ਨਾ ਭੇਜੋ। ਜੋਗਿੰਦਰ ਕੌਰ ਦੇ ਸਰੀਰ ਵਿੱਚ ਕੰਬਣੀ ਛਿੜ ਗਈ ਕਿ ਮੈਂ ਬੱਚੇ ਦੇ ਕੀ ਕਿਤੇ ਗਲਤ ਤਾਂ ਨਹੀਂ ਕਰ ਲਿਆ। ਸਾਰਿਆਂ ਨੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਬੱਚੇ ਲੈ ਲਏ, ਕਿਉਂਕਿ ਬੀਬੀ ਦੇ ਪੇਕੇ 50 ਕਿੱਲੇ ਤੋਂ ਵੱਧ ਦੀ ਖੇਤੀ ਯੂਪੀ ਦੇ ਬਿਜਨੌਰ ਵਿੱਚ ਕਰਦੇ ਸਨ। ਉੱਥੇ ਨੇੜੇ ਤੇੜੇ ਸਕੂਲ ਕੋਈ ਨਹੀਂ ਸੀ। ਦੋ ਭੈਣਾਂ ਵੀ ਉੱਥੇ ਨੇੜੇ ਹੀ ਰਹਿੰਦੀਆਂ ਸਨ, ਜਿਨ੍ਹਾਂ ਨੂੰ ਛੋਟੇ ਮੁੰਡੇ ਦਿੱਤੇ ਸਨ। ਫਿਰ ਮਾਸਟਰ ਤੇ ਉਹਦੇ ਘਰ ਦੇ ਵੱਡੀਆਂ ਕੁੜੀਆਂ ਲੈ ਗਏ। ਉਹਨਾਂ ਦਾ ਵੀ ਮੱਝਾਂ ਦਾ ਚੰਗਾ ਕਾਰੋਬਾਰ ਸੀ। ਜੋਗਿੰਦਰ ਕੌਰ ਨੇ ਹਿੰਮਤ ਕੀਤੀ ਤੇ ਬੱਸ ਸਟੈਂਡ ਵੱਲ ਭੱਜ ਤੁਰੀ, ਜੋ ਕਿ ਕੁਆਟਰ ਤੋਂ ਕਿਲੋਮੀਟਰ ਦੂਰੀ ਤੇ ਸੀ, ਤੇ ਨਿਰਮਲ ਨੂੰ ਕਹਿ ਗਈ, ਮੈਂ ਬੱਚੇ ਲੈਣ ਚੱਲੀ ਹਾਂ। ਸਾਰੇ ਪਰਿਵਾਰ ਜੋ ਉੱਥੇ ਮੌਜੂਦ ਸੀ ਪਿੱਛੇ ਭੱਜ ਤੁਰੇ ਕਿ ਕਿਤੇ ਸਦਮੇ ਨਾਲ ਬੀਬੀ ਦਾ ਦਿਮਾਗ ਨਾ ਹਿੱਲ ਗਿਆ ਹੋਵੇ। ਲੋਕਾਂ ਨੇ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਕਿੱਥੇ। ਚੌਧਰੀ ਸਾਹਿਬ ਦੀ ਇੱਕੇ ਗੱਲ ਯਾਦ ਕਰਕੇ ਬੋਲ ਰਹੀ ਸੀ, ਮੈਂ ਆਪਣੇ ਬੱਚੇ ਰੋਲਣੇ ਥੋੜ੍ਹੇ ਆ।
ਕਹਿੰਦੀ ਬੱਸ ਸਟੈਂਡ ਪਹੁੰਚ ਗਈ ਤੇ ਬਿਨਾਂ ਕਿਸੇ ਨਾਲ ਗੱਲ ਕੀਤੇ ਬੱਸ ਵਿੱਚ ਬੈਠੀ ਭੈਣ ਤੋਂ ਛੋਟੇ ਮੁੰਡੇ ਖੁਸ਼ਵੰਤ ਤੇ ਰਣਵੀਰ ਲੈ ਲਏ। ਉਹ ਰੌਲਾ ਪਾਉਂਦੀ ਰਹੀ, ਅਖੇ ਬੀਬੀ ਸਦੈਣ ਹੋ ਗਈ। ਪਰ ਹੁਣ ਕਿੱਥੇ? ਦੋਵੇਂ ਵੱਡੀਆਂ ਕੁੜੀਆਂ ਸੁਖਰਾਜ ਤੇ ਕੁਲਦੀਪ ਵੀ ਉਤਰ ਆਈਆਂ। ਛੋਟੀਆਂ ਪਰਮਜੀਤ ਤੇ ਨਿਰਮਲਜੀਤ ਨੂੰ ਨਿਰਮਲ ਬਾਹੋਂ ਫੜ ਲਾ ਲਿਆਇਆ। ਸਾਰੇ ਸੋਚ ਰਹੇ ਸੀ ਸ਼ਾਇਦ ਬੀਬੀ ਆਖਰੀ ਵਾਰ ਮਿਲਣ ਆਈ ਆ, ਪਰ ਹੁਣ ਕਿੱਥੇ? ਉਹ ਵਾਰ-ਵਾਰ ਕਹਿ ਰਹੀ ਸੀ, ਮੈਂ ਆਪਣੇ ਸਾਰੇ ਬੱਚੇ ਅਫਸਰ ਬਣਾਉਣੇ ਆ, ਖੇਤਾਂ ਵਿੱਚ ਨਹੀਂ ਖਪਾਉਣੇ। ਬੀਬੀ ਦੀ ਭੈਣ ਚੀਕ ਚਿਹਾੜਾ ਪਾਈ ਜਾਂਦੀ ਸੀ, ਪਰ ਪਿਤਾ ਜਵੰਤ ਸਿੰਘ ਬੱਸ ਵਿੱਚ ਉਤਰ ਆਇਆ ਤੇ ਬੋਲਿਆ, ਪੁੱਤਰ ਤੂੰ ਇਹਨਾਂ ਨੂੰ ਇਕੱਲੇ ਕਿਵੇਂ ਪਾਲੇਂਗੀ? ਉਹ ਬੋਲੀ, ਪਿਤਾ ਜਿਹਨੇ ਦਿੱਤੇ ਉਹ ਪਾਲ ਵੀ ਦਿਓ, ਕਿਸੇ ਦੀ ਵੀ ਇੱਕ ਨਹੀਂ ਮੰਨੀ। ਬੀਬੀ ਨੇ ਸਾਰੇ ਚੁੱਪ ਕਰ ਗਏ। ਬੱਸ ਤੇ ਜਾਣ ਦਾ ਸਮਾਂ ਹੋ ਚੁੱਕਾ ਸੀ। ਸਰਦਾਰ ਜਵੰਤ ਸਿੰਘ ਨੇ ਕਿਹਾ, ਚੰਗਾ ਸੋਚ ਲਈਂ ਫਿਰ। ਉਹਨੇ ਜੇਬ ਵਿੱਚੋਂ 5 ਦਾ ਨੋਟ ਕੱਢ ਕੇ ਜੋਗਿੰਦਰ ਕੌਰ ਨੂੰ ਦਿੱਤਾ ਤੇ ਪੰਚਮੜੀ ਤੋਂ ਪਿੱਪਰੀਆਂ ਵੱਲ ਚੱਲ ਗਏ। ਬੀਬੀ ਜੋਗਿੰਦਰ ਕੌਰ ਆਪਣੇ ਪਤੀ ਦੀ ਮੌਤ ਤੋਂ ਲਗਭਗ 31 ਸਾਲ ਬਾਅਦ ਪੋਤੇ ਪੋਤਿਆਂ ਵਾਲੀ ਹੋ ਚੁੱਕੀ ਸੀ ਤੇ ਆਪਣੇ ਵੱਡੇ ਮੁੰਡੇ ਦੇ ਬੱਚਿਆਂ ਨਾਲ ਪਿੰਡ ਬਵੇਲੀ ਵਿੱਚ ਰਹਿ ਰਹੀ ਸੀ। ਵੱਡਾ ਮੁੰਡਾ ਨਿਰਮਲ ਜੋ ਹੁਣ ਆਨਰੇਰੀ ਕੈਪਟਨ ਵਜੋਂ ਕੰਮ ਕਰ ਰਿਹਾ ਸੀ ਤੇ ਉਹਦੀ ਰਿਟਾਇਰਮੈਂਟ ਨੂੰ 6 ਮਹੀਨੇ ਰਹਿ ਗਏ ਸਨ। ਬੀਬੀ ਦਾ ਪਿਤਾ ਸਰਦਾਰ ਜਵੰਤ ਸਿੰਘ 100 ਵਰ੍ਹੇ ਪੂਰਾ ਕਰ ਚੁੱਕਾ ਸੀ ਤੇ ਬੀਬੀ ਆਪਣੇ ਭਤੀਜੇ ਦੇ ਵਿਆਹ ਤੇ ਜਾਣ ਲਈ ਅਫਸੀਤੇ ਕੋਟ ਕੱਢ ਰਹੀ ਸੀ। 4-5 ਸੂਟ ਕੱਢੇ ਤੇ ਸੂਟ ਨਾਲ ਇੱਕ ਚਿੱਟੇ ਰੰਗ ਦੀ ਚੁੰਨੀ ਜਿਹਦੇ ਵਿੱਚ ਕੁਝ ਬੰਨਿਆ ਜਾਪਦਾ ਸੀ, ਆਪਣੇ ਵੱਡੇ ਪੋਤੇ ਨੂੰ ਦਿਖਾ ਕੇ ਰੋ ਪਈ। ਉਹਦਾ ਪੋਤਾ ਜੋ 18 ਕੁ ਸਾਲਾਂ ਦਾ ਸੀ ਪੁੱਛਣ ਲੱਗਾ, ਮਾਤਾ ਜੀ ਕੀ ਗੱਲ ਹੋਈ? ਬੀਬੀ ਨੇ ਉਹਨੂੰ ਸਾਰੀ ਗੱਲ ਦੱਸੀ ਕਿ ਬੋਲੀ, ਇਹ ਉਹ 5 ਰੁਪਏ ਆ ਜਿਹੜੇ ਮੇਰੇ ਪਿਤਾ ਨੇ ਮੈਨੂੰ ਉਸ ਵੇਲੇ ਦਿੱਤੇ ਸੀ ਜਦੋਂ ਮੇਰਾ ਸਭ ਕੁਝ ਉੱਜੜ ਗਿਆ ਸੀ। ਫਿਰ ਇਹ ਖਰਚ ਕਿਉਂ ਨਹੀਂ ਕੀਤੇ? ਮੈਂ ਪੁੱਛਿਆ। ਉਹ ਕਹਿੰਦੀ, ਪੁੱਤਰ ਇਹ ਮੈਂ ਇਸ ਕਰਕੇ ਬੰਨੇ ਸੀ ਜੇ ਕਿਧਰੇ ਮੈਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਅਫਸਰ ਨਾ ਬਣਾ ਸਕੀ ਤਾਂ ਇਹਦੀ ਜ਼ਾਹਿਰ ਲੈ ਲੈਣਾ ਸੀ। ਹੋ ਸਕਦਾ ਇਹ ਸ਼ਬਦ ਸਿਰਫ ਉਹਦੇ ਗੁੱਸੇ ਦਾ ਇਜ਼ਹਾਰ ਸੀ ਜੋ ਕਿ ਆਪਣੇ ਪਿਤਾ ਤੇ ਰਿਸ਼ਤੇਦਾਰਾਂ ਪ੍ਰਤੀ ਸੀ। ਅੱਗੇ ਬੀਬੀ ਨੇ ਕਿਹਾ, ਅੱਜ ਸਾਰਾ ਪਿੰਡ ਮੈਨੂੰ ਮਾਤਾ ਜੀ ਕਹਿੰਦਾ ਕਿਉਂਕਿ ਮੇਰੇ ਸਾਰੇ ਬੱਚੇ ਪੜ੍ਹੇ ਲਿਖੇ ਤੇ ਅਫਸਰ ਲੱਗੇ ਆ। ਜੇ ਉਸ ਦਿਨ ਮੈਂ ਡੋਲ ਗਈ ਹੁੰਦੀ ਤੇ ਪਿਤਾ ਤੇ ਰਿਸ਼ਤੇਦਾਰਾਂ ਦੀ ਗੱਲ ਮੰਨ ਲਈ ਹੁੰਦੀ ਤਾਂ ਮੇਰੇ ਬੱਚੇ ਇਹਨਾਂ ਦੇ ਕਾਮੇ ਬਣ ਕੇ ਰਹਿ ਜਾਣੇ ਸੀ। ਅੱਗੇ ਉਹਨੇ ਸਭ ਤੋਂ ਵੱਡੀ ਕੁੜੀ ਸੁਖਰਾਜ ਦਾ ਜ਼ਿਕਰ ਕਰਦਿਆਂ ਕਿਹਾ, ਉਹਦਾ ਘਰ ਵਾਲਾ ਹਰੀ ਮਿੱਤਰ ਕਰਨਲ ਰਿਟਾਇਰ ਹੋਇਆ ਸੀ ਤੇ ਦੋਵੇਂ ਮੁੰਡੇ ਵੀ ਲੈਫਟੀਨੈਂਟ ਕਰਨਲ ਬਣ ਚੁੱਕੇ ਸੀ। ਕੁਲਦੀਪ ਕੌਰ ਮਿਲਟਰੀ ਨਰਸਿੰਗ ਵਿੱਚ ਬ੍ਰਿਗੇਡੀਅਰ ਦੇ ਵਕਾਰੀ ਅਹੁਦੇ ਤੇ ਸਰਵਿਸ ਵਿੱਚ ਸੀ। ਨਿਰਮਲ ਅਨਰੇਰੀ ਕੈਪਟਨ ਅਤੇ ਉਹਦੀ ਘਰਵਾਲੀ ਪਿੰਡ ਦੇ ਸਰਕਾਰੀ ਸਕੂਲ ਵਿੱਚ ਲਾਇਬ੍ਰੇਰੀਅਨ ਸੀ। ਨਿਰਮਲਜੀਤ ਨੇ MSc ਕਰਕੇ ਪ੍ਰੋਫੈਸਰ ਵਜੋਂ ਉਦੈਪੁਰ ਵਿੱਚ ਸੀ ਤੇ ਉਹਦਾ ਘਰਵਾਲਾ ਸ਼ਰਦ ਖੇਤੀਬਾੜੀ ਯੂਨੀਵਰਸਿਟੀ ਵਿੱਚ ਡੀਨ ਵਜੋਂ ਕੰਮ ਕਰ ਰਿਹਾ ਸੀ। ਪਰਮਜੀਤ ਨੇ PhD ਕਰਨ ਤੋਂ ਬਾਅਦ ਮਹਾਰਾਸ਼ਟਰ ਪੁਲਿਸ ਵਿੱਚ ਫੋਰੈਂਸਿਕ ਮਾਹਰ ਦੇ ਤੌਰ ਤੇ DIG ਦੇ ਰੈਂਕ ਤੇ ਪਹੁੰਚ ਚੁੱਕੀ ਸੀ। ਖੁਸ਼ਵੰਤ, ਜੋ ਕਿ ਮਾਈਨਿੰਗ ਵਿੱਚ ਇੰਜੀਨੀਅਰਿੰਗ ਡਿਗਰੀ ਕਰਕੇ ਕੋਲ ਇੰਡੀਆ, ਜੋ ਕਿ ਸਰਕਾਰੀ ਕੰਪਨੀ ਸੀ, ਵਿੱਚ GM ਦੇ ਅਹੁਦੇ ਤੇ ਤੈਨਾਤ ਸੀ। ਸਭ ਤੋਂ ਛੋਟਾ ਰਣਵੀਰ ਇੱਕ ਚਲਦਾ ਪੁਰਜਾ ਵਪਾਰੀ ਬਣ ਚੁੱਕਾ ਸੀ, ਜਿਹੜਾ ਕਿ ਲੈਫਟੀਨੈਂਟ ਦੀ ਨੌਕਰੀ ਨਾ ਜੁਆਇਨ ਕਰਕੇ ਵਪਾਰ ਵਾਲੇ ਖੇਤਰ ਵਿੱਚ ਆ ਗਿਆ। ਉਹਨੂੰ ਬੀਬੀ ਅਸਫਲ ਹੀ ਗਿਣਦੀ ਸੀ, ਕਿਉਂਕਿ ਉਹ ਅਫਸਰ ਨਹੀਂ ਸੀ। ਬੀਬੀ ਆਪਣੇ ਪੋਤੇ ਨਾਲ ਫਗਵਾੜੇ ਤੋਂ ਬਿਜਨੌਰ ਲਈ ਭਤੀਜੇ ਦੇ ਵਿਆਹ ਲਈ ਰਵਾਨਾ ਹੋਈ। ਉੱਥੇ ਪਹੁੰਚਣ ਤੇ ਭਤੀਜਾ ਟਰੈਕਟਰ ਲੈ ਕੇ ਲੈਣ ਆਇਆ ਸੀ। ਬੀਬੀ ਕਹਿੰਦੀ, ਜਿਨ੍ਹਾਂ ਨੇ ਮੇਰੀ ਕਦੇ ਬਾਤ ਨਹੀਂ ਪੁੱਛੀ, ਅੱਜ ਕਿਵੇਂ ਹੱਥੀਂ ਛਾਵਾਂ ਕਰ ਰਹੇ ਆ। ਮੈਨੂੰ ਕਈ ਵਾਰ ਇਹ ਮਾਤਾ ਜੀ ਦਾ ਗਰੂਰ ਲੱਗਾ, ਪਰ ਅਸਲ ਵਿੱਚ ਇਹ ਠੋਕਰ ਸੀ ਉਸ ਸਿਸਟਮ ਖਿਲਾਫ ਜੋ ਕਿ ਔਰਤ ਨੂੰ ਇਸ ਲਾਇਕ ਨਹੀਂ ਸਮਝਦੀ ਕਿ ਉਹ ਪਰਿਵਾਰ ਨੂੰ ਬਿਨਾਂ ਘਰਵਾਲੇ ਤੋਂ ਵੀ ਪੜ੍ਹਾ ਲਿਖਾ ਕੇ ਅਫਸਰ ਬਣਾ ਸਕਦੀ ਆ। ਵਿਆਹ ਬੀਬੀ ਨੇ ਇਵੇਂ ਖਾਧਾ ਜਿਵੇਂ ਕਿਸੇ ਰਿਆਸਤ ਦੀ ਮਹਾਰਾਣੀ ਆਪਣੇ ਸਧਾਰਨ ਜਿਹੇ ਪੇਕਿਆਂ ਦੇ ਆਈ ਹੋਵੇ। ਮੈਂ ਸਭ ਸਮਝ ਰਿਹਾ ਸੀ ਤੇ ਅਹਿਸਾਸ ਵੀ ਸੀ ਕਿ ਕਿਵੇਂ ਸੱਤ ਬੱਚਿਆਂ ਦੇ ਪਰਿਵਾਰ ਨੂੰ ਸਿਰੇ ਲਾਉਣਾ, ਖਾਸ ਤੌਰ ਤੇ ਕਿਸੇ ਨਜ਼ਦੀਕ ਦੇ ਰਿਸ਼ਤੇਦਾਰ ਤੋਂ ਬਿਨਾਂ ਮਦਦ ਲਏ। ਉੱਥੇ ਵੀ ਉਹ ਇਸ ਗੱਲ ਦਾ ਜ਼ਿਕਰ ਛੇੜਦੀ ਸੀ, ਪਰ ਸ਼ਰਮਿੰਦੇ ਹੋਏ ਰਿਸ਼ਤੇਦਾਰ ਸਿਰਫ ਚੰਗੀਆਂ ਗੱਲਾਂ ਸੁਣਨਾ ਚਾਹੁੰਦੇ ਸੀ। ਵਿਆਹ ਖਤਮ ਹੋ ਗਿਆ ਸੀ। ਅਗਲੇ ਦਿਨ ਬੀਬੀ ਦੀ ਟ੍ਰੇਨ ਸੀ। ਉਹਨੇ ਆਪਣੇ ਪਿਤਾ ਨੂੰ ਕਿਹਾ, ਪਿਤਾ, ਮੈਂ ਤੇਰੇ ਤੋਂ ਕੁਝ ਮੰਗਿਆ ਨਹੀਂ। ਪਰ ਪਿਤਾ ਨੇ ਕਿਹਾ, ਥੋੜ੍ਹੀ ਦੇਰ ਵਿੱਚ ਗੱਲ ਕਰਦੇ ਹਾਂ। ਸ਼ਾਇਦ ਉਹਨੇ ਸੋਚਿਆ ਬੀਬੀ ਜੋਗਿੰਦਰ ਕੌਰ ਕਿਤੇ ਕੁਝ ਪੈਸੇ ਨਾ ਮੰਗ ਲਏ, ਇਸ ਕਰਕੇ ਉਹਨੇ ਆਪਣੇ ਛੋਟੇ ਮੁੰਡੇ ਤੁਲਸਾ ਸਿੰਘ ਨੂੰ ਕੁਝ ਕਿਹਾ ਤੇ ਝਟਪਟ ਉਹਨੇ ਹਾਮੀ ਵੀ ਭਰ ਦਿੱਤੀ। ਇਸ ਤੋਂ ਪਹਿਲਾਂ ਬੀਬੀ ਕੁਝ ਬੋਲਦੀ, ਸਰਦਾਰ ਜਵੰਤ ਸਿੰਘ ਨੇ ਕਿਹਾ, ਤੂੰ ਸਾਰੀਆਂ ਜ਼ਿੰਮੇਵਾਰੀਆਂ ਖੁਦ ਚੁੱਕੀਆਂ, ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਬੀਬੀ ਆਪਣੇ 100 ਸਾਲਾ ਬਾਪ ਵੱਲ ਬੜੇ ਅਜੀਬ ਤਰੀਕੇ ਨਾਲ ਵੇਖਣ ਲੱਗੀ ਤੇ ਬੋਲੀ, ਪਿਤਾ, ਮੇਰੇ ਤੇ ਤੇਰਾ ਪਹਿਲਾਂ ਬਥੇਰਾ ਕਰਜ਼ਾ। ਕਹਿੰਦੀ ਹੋਈ ਬੈਗ ਵਿੱਚੋਂ ਚੁੰਨੀ ਕੱਢ ਲਿਆਈ। ਕਹਿੰਦੀ, ਪਿਤਾ, ਮੈਂ ਤੇਰੇ ਪੈਸੇ ਸਗੋਂ ਦੇਣੇ ਆ। ਉਹ ਕਹਿੰਦਾ, ਨਹੀਂ ਧੀਏ। ਬੀਬੀ ਨੇ 5 ਦਾ ਨੋਟ ਕੱਢ ਕੇ ਆਪਣੇ ਬਾਪ ਦੇ ਹੱਥ ਤੇ ਰੱਖ ਦਿੱਤਾ ਤੇ ਕਿਹਾ, ਇਹਦੀ ਲੋੜ ਪਈ ਨਹੀਂ, ਇਸ ਕਰਕੇ ਵਾਪਸ ਕਰ ਰਹੀ ਹਾਂ। ਕਿਸੇ ਦੀ ਕੁਝ ਸਮਝ ਨਹੀਂ ਆਈ। ਸ਼ਾਇਦ ਸਰਦਾਰ ਜਵੰਤ ਸਿੰਘ ਆਪਣੀ ਕੁੜੀ ਤੇ ਮਾਣ ਮਹਿਸੂਸ ਕਰ ਰਿਹਾ ਸੀ ਤੇ ਉਹਨੇ ਨੋਟ ਜੇਬ ਵਿੱਚ ਪਾ ਲਿਆ। ਬੀਬੀ ਦੀ ਵਿਦਾਇਗੀ ਬੜੀ ਸ਼ਾਨ ਨਾਲ ਹੋਈ, ਪਰ ਬੀਬੀ ਦੇ ਚੁੰਨੀ ਲੜ ਬੰਨ੍ਹੇ 5 ਰੁਪਏ ਪੁਸ਼ਤ ਦਰ ਪੁਸ਼ਤ ਸਿੱਖਿਆ ਅਤੇ ਔਰਤ ਦੀ ਬਰਾਬਰ ਹੋਣ ਦੀ ਪ੍ਰੇਰਣਾ ਦਿੰਦੇ ਰਹਿਣਗੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।